ਪ੍ਰਿੰਸ ਵਾਸਤੇ ਇੱਕ ਵਾਰੀ ਜ਼ੋਰਦਾਰ ਤਾੜੀਆਂ ਜ਼ਰੂਰ ਹੋਣੀਆਂ ਚਾਹੀਦੀਆਂ ਨੇ। ਹਾਂਜੀ ਭਾਈ, ਇਸ ਕਰਕੇ ਆਪਾਂ ਅੱਜ ਕਾਮਯਾਬ ਹੈਗੇ ਆ। ਜਿਹੜਾ ਆਪਣਾ ਸਟੇਟ ਮੀਡੀਆ ਕਲੱਬ ਦਾ ਜਿਹੜਾ ਆਪਾਂ ਐਪ ਬਣਾਇਆ ਇੱਕ ਉਹ, ਇਸ ਕਰਕੇ ਆਪਾਂ ਅੱਜ ਕਾਮਯਾਬ ਹੈਗੇ ਆ। ਜਿਹੜਾ ਆਪਣਾ ਸਟੇਟ ਮੀਡੀਆ ਕਲੱਬ ਦਾ ਜਿਹੜਾ ਆਪਾਂ ਐਪ ਬਣਾਇਆ ਇੱਕ ਉਹ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ। ਪ੍ਰਿੰਸ ਵਾਸਤੇ ਇੱਕ ਵਾਰੀ ਜ਼ੋਰਦਾਰ ਤਾੜੀਆਂ ਜ਼ਰੂਰ ਹੋਣੀਆਂ ਚਾਹੀਦੀਆਂ ਨੇ। ਹਾਂਜੀ ਭਾਈ।
ਸਾਡੇ ਸਟੇਟ ਮੀਡੀਆ ਕਲੱਬ ਵੱਲੋਂ ਅੱਜ ਜਿਹੜੀ ਸਰਕਟ ਹਾਊਸ 'ਚ ਮੀਟਿੰਗ ਰੱਖੀ ਗਈ, ਅੱਜ ਅਸੀਂ ਹੜ੍ਹ ਪੀੜਤਾਂ ਲਈ, ਜੋ ਪੰਜਾਬ ਦੇ ਵਿੱਚ ਇਸ ਟਾਈਮ ਬਹੁਤ ਮੁਸ਼ਕਿਲ ਦਾ ਟਾਈਮ ਆਇਆ ਹੋਇਆ ਹੈ ਹੜ੍ਹ ਪੀੜਤਾਂ ਲਈ, ਉਹਦੇ ਲਈ ਇੱਕ ਲੱਖ ਗਿਆਰਾਂ ਹਜ਼ਾਰ ਰੁਪਏ ਦਾ ਚੈੱਕ ਅਸੀਂ ਡੀ ਸੀ ਸਾਹਿਬ ਨੂੰ ਦੇਣ ਜਾ ਰਹੇ ਹਾਂ।
ਭਾਜੀ।
ਹੋਰ ਵੀ ਸਾਡੇ ਵੱਲੋਂ, ਜੇ ਸਾਡੇ ਪ੍ਰੈਸ ਕਲੱਬ ਵੱਲੋਂ ਜੋ ਵੀ ਹੋ ਸਕਿਆ, ਸਾਡੇ ਸਟੇਟ ਮੀਡੀਆ ਕਲੱਬ ਵੱਲੋਂ ਅਸੀਂ ਉਹ ਅ, ਯੋਗਦਾਨ ਹੋਰ ਦੇਵਾਂਗੇ ਇਹਨਾਂ ਨੂੰ।
ਅੱਜ ਦੇਖਿਆ ਜਾਵੇ ਕਿਤੇ ਨਾ ਕਿਤੇ ਹੜ੍ਹ ਹੁਣ ਤਾਂ ਪ- ਪਾਣੀ ਦਾ ਵਹਾਅ ਘਟ ਗਿਆ, ਲੋਕਾਂ ਦੀ ਜ਼ਰੂਰਤਮੰਦ ਅ, ਸਮਾਨ ਦਿੱਤੇ ਜਾਣਗੇ ਲੋਕਾਂ ਨੂੰ?
ਦਿੱਤੇ ਜਾਣਗੇ ਜ਼ਰੂਰ। ਸਾਡੇ ਹੁਣ ਅ, ਆਪਾਂ ਤਾਂ ਆਪਣੇ ਵੱਲੋਂ ਆਪਣਾ ਫਰਜ਼ ਨਿਭਾਉਣਾ ਹੈ। ਗਰਾਊਂਡ ਲੈਵਲ ਤੇ ਵੀ ਅਸੀਂ ਜਾ ਕੇ ਚੈੱਕ ਕਰਾਂਗੇ। ਹੋਰ ਵੀ ਜੇ ਕਿਸੇ ਚੀਜ਼ ਦੀ, ਸਮਾਨ ਦੀ ਜ਼ਰੂਰਤ ਹੋਈ ਤਾਂ ਅਸੀਂ ਜ਼ਰੂਰ ਪ੍ਰੋਵਾਈਡ ਕਰਾਵਾਂਗੇ।
ਤੁਹਾਡਾ ਕਲੱਬ ਕਿੱਦਾਂ ਕਿੱਦਾਂ ਕੰਮ ਕਰਦਾ ਹੈ, ਕੀ ਕੀ ਨਵੇਂ ਕੋਈ ਅੱਗੇ ਕੀ ਆ?
ਕਈ ਕਈ ਮੈਡੀਕਲ ਸੁਵਿਧਾਵਾਂ ਅਸੀਂ ਲਗਾਈਆਂ ਨੇ। ਹੁਣ ਅ, ਟੋਲ ਟੈਕਸ ਫ੍ਰੀ, ਜਿਹੜਾ ਸਭ ਤੋਂ ਵੱਡਾ ਟੋਲ ਟੈਕਸ ਫ੍ਰੀ ਹੈ, ਜਿਹੜਾ ਨਹੀਂ ਕਿਸੇ ਨੂੰ ਫ੍ਰੀ ਹੈਗਾ, ਆਪਣਾ ਲਾਡੋਵਾਲ ਵਾਲਾ, ਉਹ ਫ੍ਰੀ ਕਰਾਉਣ ਜਾ ਰਹੇ ਹਾਂ ਅਸੀਂ। ਹੋਰ ਕਈ ਮੈਡੀਕਲ ਸੁਵਿਧਾਵਾਂ ਨੇ ਸਾਡੇ ਕਲੱਬ ਵੱਲੋਂ ਕੀਤੀਆਂ ਜਾ ਰਹੀਆਂ ਨੇ।
ਠੀਕ ਹੈ ਜੀ। ਪ੍ਰਸ਼ਾਂਤ ਜੀ, ਤੁਹਾਡਾ ਕਲੱਬ ਕਿਤੇ ਨਾ ਕਿਤੇ ਜਿਹੜੇ ਪੱਤਰਕਾਰਾਂ ਨਾਲ ਧੱਕਾਸ਼ਾਹੀ ਹੁੰਦੀ ਉਹਨਾਂ ਖੜਾ ਰਹਿੰਦਾ, ਤੁਸੀਂ ਕਿੱਦਾਂ ਦੇ ਸੁਝਾਅ ਦਿੱਤੇ ਆਪਣੇ ਨਵੇਂ ਨਵੇਂ ਪੱਤਰਕਾਰਾਂ ਨੂੰ?
ਦੇਖੋ, ਕਿਤੇ ਵੀ ਸਾਡਾ ਜਿਹੜਾ ਪੱਤਰਕਾਰ ਭਾਈਚਾਰਾ ਵਾ, ਉਹ ਕਿਤੇ ਵੀ ਉਹ- ਉਹਨੂੰ ਦਿੱਕਤ ਪਰੇਸ਼ਾਨੀ ਆਉਂਦੀ ਹੈ ਤੇ ਸਾਡਾ ਕਲੱਬ ਉਹਦੇ ਲਈ ਚੌਵੀ ਇੰਟੂ ਸੱਤ ਖੜਦਾ ਵਾ, ਚਾਹੇ ਉਹ ਮੈਡੀਕਲ ਫੈਸਿਲਿਟੀ ਲਈ ਹੋਵੇ, ਚਾਹੇ ਉਹ ਕਿਸੇ ਪੱਤਰਕਾਰ ਨਾਲ ਧੱਕਾ ਹੁੰਦਾ ਹੋਵੇ। ਅੱਜ ਸਟੇਟ ਮੀਡੀਆ ਕਲੱਬ ਜਿਹੜਾ ਹੈਗਾ ਵਾ, ਪੰਜਾਬ ਦਾ ਸਭ ਤੋਂ ਵੱਡਾ ਕਲੱਬ ਹੈ। ਪੈਂਹਠ ਸੌ ਪੱਤਰਕਾਰ ਇਸ ਕਲੱਬ ਦੇ ਵਿੱਚ ਜੁੜੇ ਹੋਏ ਨੇ ਤੇ ਲੁਧਿਆਣੇ ਵਿੱਚ ਹੀ ਘੱਟੋ ਘੱਟ ਚੌਦਾਂ ਸੌ ਤੋਂ ਪੰਦਰਾਂ ਸੌ ਮੈਂਬਰ ਸਾਡੇ ਇਸ ਕਲੱਬ ਦੇ ਵਿੱਚ ਜੁੜੇ ਹੋਏ ਨੇ। ਅਸੀਂ ਹਮੇਸ਼ਾ ਇੱਕ ਹੀ ਸੁਨੇਹਾ ਦਿੰਦੇ ਆ ਵੀ ਜਿੰਨਾ ਪੱਤਰਕਾਰ ਭਾਈਚਾਰਾ ਵਾ, ਇਕਜੁੱਟ ਹੋ ਕੇ ਚੱਲੇ, ਕੋਈ ਮਨ ਮੁਟਾਵ ਨਾ ਲੈ ਕੇ ਚੱਲੇ। ਔਰ ਜਿੰਨਾ ਵੀ ਪੱਤਰਕਾਰ ਭਾਈਚਾਰਾ, ਜੇ ਕਿਸੇ ਨੂੰ ਵੀ ਕਿਸੇ ਤਰੀਕੇ ਦੀ ਜ਼ਰੂਰਤ ਪੈਂਦੀ ਹੈ ਜਾਂ ਕੋਈ ਭੀੜ ਪੈਂਦੀ ਹੈ, ਤੇ ਸਾਡਾ ਜਿਹੜਾ ਸਟੇਟ ਮੀਡੀਆ ਕਲੱਬ ਜਿਹੜਾ ਹੈਗਾ ਵਾ, ਹਮੇਸ਼ਾ ਉਹਨਾਂ ਨਾਲ ਖੜਾ ਵਾ ਔਰ ਆ ਮਤਲਬ ਡਟ ਕੇ ਖੜਾ ਵਾ।
ਤੇ ਦੇਖਿਆ ਜਾਵੇ ਮੈਡੀਕਲ ਸਹੂਲਤ ਦੀ ਬਹੁਤ ਲੋੜ ਪੈਂਦੀ, ਕਿਤੇ ਨਾ ਤੁਸੀਂ ਸ਼ੁਰੂਆਤ ਕੀਤੀ ਸੀਗੀ ਮੈਡੀਕਲ ਦੇ ਬੀਮੇ ਕਰਾਏ ਜਾਣਗੇ, ਕਿੱਥੇ ਤੱਕ ਪਹੁੰਚੇ?
ਹੂੰ ਬਿਲਕੁਲ, ਬੀਮੇ ਬਿਲਕੁਲ ਰੈਡੀ ਹੈਗੇ ਨੇ। ਤਕਰੀਬਨ ਅੱਠ ਤੋਂ ਦਸ ਲੱਖ ਰੁਪਏ ਦਾ ਜਿਹੜਾ ਪਰ ਪਰਸਨ ਦਾ ਜਿਹੜਾ ਬੀਮਾ ਵਾ, ਉਹ ਅਸੀਂ ਕਰਵਾਉਣ ਜਾ ਰਹੇ ਹੈਗੇ ਆ, ਵੀ ਜਿੰਨੇ ਵੀ ਆਪਣੇ ਭਰਾ ਨੇ, ਪੱਤਰਕਾਰ ਭਰਾ, ਕਿਉਂਕਿ ਉਹਨਾਂ ਨੂੰ ਮੈਡੀਕਲ ਫੈਸਿਲਿਟੀ ਬਹੁਤ ਜ਼ਰੂਰੀ, ਕਿਤੇ ਬਿਮਾਰ ਹੋ ਜਾਂਦੇ ਨੇ, ਕਿਤੇ ਐਕਸੀਡੈਂਟ ਹੋ ਜਾਂਦਾ ਵਾ, ਤੇ ਉਹਨਾਂ ਨੂੰ ਉਹ ਉਹਨਾਂ ਦਾ ਮੈਡੀਕਲ ਬੀਮਾ ਪ੍ਰੋਵਾਈਡ ਕਰਵਾਇਆ ਜਾਊਗਾ।
ਤੇ ਕੀ ਕਹੋਗੇ ਜਿਹੜੇ ਨਵੇਂ ਪੱਤਰਕਾਰ ਜਰਨਲਿਸਟ ਕਰ ਰਹੇ, ਉਹਨਾਂ ਨੂੰ ਕੀ ਸੁਝਾਅ ਦੋਗੇ?
ਜਿਹੜੇ ਨਵੇਂ ਪੱਤਰਕਾਰ ਜੁੜਦੇ ਪਏ ਨੇ, ਜਿਹੜੇ ਨਵੇਂ ਪੱਤਰਕਾਰ ਜਰਨਲਿਸਟ ਬਣ ਰਹੇ ਨੇ, ਉਹਨਾਂ ਨੂੰ ਸਿਰਫ ਮੈਂ ਇਹੀ ਕਹਿਣਾ ਚਾਹਾਂਗਾ, ਜਿਹੜੇ ਐਥਿਕਸ ਨੇ, ਜਿਹੜੇ ਪ੍ਰੋਟੋਕੋਲਸ ਨੇ, ਉਹਨਾਂ ਨੂੰ ਜ਼ਰੂਰ ਫੋਲੋ ਕੀਤਾ ਜਾਵੇ ਔਰ ਉਹਨਾਂ ਤੋਂ ਬਿਨਾਂ ਉਹ ਮਾਰਕੀਟ ਦੇ ਵਿੱਚ ਨਾ ਨਿਕਲਣ, ਕਿਉਂਕਿ ਅਕਸਰ ਪੱਤਰਕਾਰ ਨੂੰ ਬਲੈਕਮੇਲਰ ਜਾਂ ਠੱਗ ਕਿਹਾ ਜਾਂਦਾ ਵਾ। ਸੋ ਆਪਣੇ ਪੱਤਰਕਾਰੀ ਦੇ ਉੱਤੇ ਇਹ ਤੋਹਮਤ ਨਾ ਲਗਾਈ ਜਾਵੇ।
ਹਾਂਜੀ ਅ, ਪ੍ਰਧਾਨ ਜੀ, ਦੇਖਿਆ ਜਾਵੇ ਕਲੱਬ ਦੀ ਮੀਟਿੰਗ ਲਗਾਤਾਰ ਜਾਰੀ ਨੇ ਤੇ ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਸਾਰੇ ਪੱਤਰਕਾਰਾਂ ਦਾ ਦਿਲੋਂ ਧੰਨਵਾਦ ਆ ਜਿਨ੍ਹਾਂ ਨੇ ਇਸ ਮੀਟਿੰਗ ਦੇ ਵਿੱਚ ਆਪਣੀ ਸ਼ਿਰਕਤ ਕੀਤੀ ਹੈ। ਸਾਡੀ ਅੱਜ ਦੀ ਸਟੇਟ ਮੀਡੀਆ ਕਲੱਬ ਦੀ ਜਿਹੜੀ ਮੀਟਿੰਗ ਸੀਗੀ, ਤਿੰਨ ਮੁੱਦਿਆਂ 'ਤੇ ਸੀਗੀ। ਪਹਿਲਾ ਪ੍ਰੈਸ ਕਲੱਬ, ਦੂਜਾ ਫੰਡ ਤੇ ਤੀਜਾ ਸਾਡਾ ਭਾਈਚਾਰੇ ਨੂੰ ਇਕੱਠਾ ਕਰਨਾ। ਸਾਰਿਆਂ ਨੂੰ ਬੇਨਤੀ ਸੀਗੀ ਵੀ ਜਿੰਨੇ ਵੀ ਮੀਟਿੰਗ 'ਤੇ ਪੱਤਰਕਾਰ ਆਏ ਨੇ, ਵੀ ਇਕਜੁੱਟ ਹੋ ਕੇ ਕੰਮ ਕਰੋ, ਇੱਕ ਛੱਤ ਹੇਠਾਂ ਥੱਲੇ ਹੋਵੋ, ਸਾਰੇ ਗਿਲੇ ਸ਼ਿਕਵੇ ਦੂਰ ਕਰਕੇ ਅਤੇ ਅਸੀਂ ਪ੍ਰੈਸ ਕਲੱਬ ਲਈ ਹੱਲਾ ਮਾਰੀਏ, ਤਾਂ ਜੋ ਸਾਰੇ ਪੱਤਰਕਾਰਾਂ ਨੇ ਆਪਣਾ ਆਪਣਾ ਆਸ਼ਾ ਆਸ਼ਵਾਸਨ ਵੀ ਦਿੱਤਾ ਅਤੇ ਸਾਨੂੰ ਇਕੱਠੇ ਹੋ ਕੇ ਆਪਣਾ ਸਮਰਥਨ ਵੀ ਦਿੱਤਾ ਅਤੇ ਇਹ ਵੀ ਕਿਹਾ ਵੀ ਪ੍ਰੈਸ ਕਲੱਬ ਦੇ ਵਿੱਚ ਜੱਦੋ ਜਹਿਦ ਜਿੱਥੇ ਵੀ ਕਰਨੀ ਪਵੇ, ਜਿਵੇਂ ਵੀ ਕਰਾਂਗੇ, ਉਹ ਸਾਡੇ ਨਾਲ ਨੇ। ਦੂਜਾ, ਅਸੀਂ ਦੋ ਚਾਰ ਦਿਨ ਦੇ ਵਿੱਚ ਮਾਨਯੋਗ ਲੁਧਿਆਣਾ ਦੇ ਡੀ ਸੀ ਨੂੰ ਗਿਆਰਾਂ ਹਜ਼ਾਰ ਇੱਕ ਲੱਖ ਗਿਆਰਾਂ ਹਜ਼ਾਰ ਦਾ ਚੈੱਕ ਦੇਣ ਜਾ ਰਹੇ ਹਾਂ, ਜੋ ਪੰਜਾਬ ਦੇ ਵਿੱਚ ਹੜ੍ਹ ਪੀੜਤਾਂ ਲਈ ਅਸੀਂ ਇਕੱਠਾ ਕਰਕੇ ਹੁਣ ਤੱਕ ਸੱਤਰ ਹਜ਼ਾਰ ਇਕੱਠਾ ਕਰਕੇ ਕਰ ਚੁੱਕੇ ਹਾਂ ਅਤੇ ਦੋ ਚਾਰ ਦਿਨ ਦੇ ਵਿੱਚ ਅਸੀਂ ਇੱਕ ਲੱਖ ਗਿਆਰਾਂ ਹਜ਼ਾਰ ਉਹਨਾਂ ਨੂੰ ਇਕੱਠਾ ਕਰਕੇ ਦੇਵਾਂਗੇ।
ਅੱਜ ਕਿੰਨੇ ਕੁ ਅ, ਪੱਤਰਕਾਰ ਆਏ ਸੀ ਤੁਹਾਡੇ ਮੀਟਿੰਗ ਵਿੱਚ ਸ਼ਾਮਲ ਹੋਏ?
ਤੁਸੀਂ ਸਾਹਮਣੇ ਹੋ, ਕੋਈ ਕੁਰਸੀ ਖਾਲੀ ਨਹੀਂ ਸੀਗੀ। ਹਰ ਵਾਰੀ ਮੀਟਿੰਗ ਹੁੰਦੀ ਹੈ, ਸਾਰੇ ਭ ਭਰਾਵਾਂ ਦਾ ਬਹੁਤ ਸਹਿਯੋਗ ਮਿਲਦਾ, ਸਾਥ ਮਿਲਦਾ ਅਤੇ ਉਹ ਚਾਹੁੰਦੇ ਅਸੀਂ ਰੈਗੂਲਰ ਹਰ ਮਹੀਨੇ ਇੱਕ ਦੋ ਮੀਟਿੰਗ ਕਰੀਏ, ਤਾਂ ਜੋ ਇਹ ਪਹਿਲਾ ਕਲੱਬ ਆ ਜਿਹੜਾ ਰੈਗੂਲਰ ਮੀਟਿੰਗ ਕਰ ਰਿਹਾ, ਨਹੀਂ ਤਾਂ ਲੁਧਿਆਣੇ ਦੇ ਵਿੱਚ ਕੋਈ ਵੀ ਕਲੱਬ ਆ ਮੀਟਿੰਗ ਨਹੀਂ ਕਰ ਰਿਹਾ ਕਿਸੇ ਵੀ ਪੱਤਰਕਾਰ ਦੇ ਹਿੱਤ ਲਈ।
ਬਟ ਇੱਕ ਤੁਸੀਂ ਕਿਉਂ ਅੱਗੇ ਆਏ ਹੋ ਹੜ੍ਹ ਪੀੜਤਾਂ ਨੂੰ ਲੈ ਕੇ? ਤੁਹਾਡਾ ਕਲੱਬ ਕਿਉਂ, ਬਾਕੀ ਕਲੱਬ ਕਿੱਥੇ ਗਏ?
ਬਾਕੀਆਂ ਦਾ ਤਾਂ ਸਾਨੂੰ ਪਤਾ ਨਹੀਂ, ਅਸੀਂ ਇਸ ਲਈ ਆਏ ਹਾਂ ਕਿਉਂਕਿ ਸਾਨੂੰ ਮਹਿਸੂਸ ਹੋਇਆ ਸਾਨੂੰ ਵੀ ਮੂਹਰੇ ਹੋ ਕੇ ਵੀ ਪੱਤਰਕਾਰਾਂ ਨੂੰ ਮਦਦ ਕਰਨੀ ਚਾਹੀਦੀ ਹੈ, ਕਿਉਂਕਿ ਪੰਜਾਬ ਕੀ ਪੂਰੀ ਇੰਡੀਆ ਦੇ ਵਿੱਚ ਹਾਲੇ ਤੱਕ ਇਹੋ ਜਿਹਾ ਕੋਈ ਕਲੱਬ ਨਹੀਂ ਹੈਗਾ ਜਿਹਨੇ ਕਿਸੇ ਸਰਕਾਰ ਦੀ ਮਦਦ ਕੀਤੀ ਹੋਵੇ। ਹਾਲਾਂਕਿ ਹਰ ਇੱਕ ਬੰਦਾ ਮਦਦ ਮੰਗਦਾ ਹੈ, ਇਹ ਪਹਿਲਾ ਕਲੱਬ ਆ ਜਿਹੜਾ ਸਰਕਾਰ ਦੀ ਮਦਦ ਕਰਨ ਜਾ ਰਿਹਾ।
ਕੀ ਕਹੋਗੇ ਲਾਸਟ ਵਿੱਚ, ਜਿਹੜੇ ਤੁਹਾਡੇ ਸਾਥੀ ਜਿਹੜੇ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਕੀ ਅਪੀਲ ਕਰਨਾ ਚਾਹੁੰਦੇ ਹੋ?
ਪਹਿਲਾਂ ਤਾਂ ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਵੀ ਦਿਲੋਂ ਜਿਹੜਾ ਸਟੇਟ ਮੀਡੀਆ ਕਲੱਬ ਅਤੇ ਮੇਰੇ ਨਾਲ ਹਮੇਸ਼ਾ ਖੜ੍ਹਦੇ ਆ, ਕਿਉਂਕਿ ਯੂਨਿਟੀ ਦੇ ਵਿੱਚ ਹੀ ਤਾਕਤ ਆਪਾਂ ਸ਼ੁਰੂ ਤੋਂ ਪੜ੍ਹਦੇ ਆਏ ਹਾਂ। ਇਕੱਠੇ ਰਵਾਂਗੇ ਤਾਂ ਬਚੇ ਰਵਾਂਗੇ, ਅਲੱਗ ਅਲੱਗ ਰਵਾਂਗੇ ਤਾਂ ਛਿੱਤਰ ਹੀ ਖਾਵਾਂਗੇ। ਲੋਕ ਸਾਨੂੰ ਬਲੈਕਮੇਲਰ, ਚੋਰ, ਠੱਗ ਕਹਿੰਦੇ ਆ। ਜੇ ਇਕੱਠੇ ਰਵਾਂਗੇ ਤਾਂ ਇਹ ਕਿਤੇ ਨਾ ਕਿਤੇ ਇਸ ਚੀਜ਼ਾਂ ਨੂੰ ਨੱਥ ਪਾਈ ਜਾ ਸਕਦੀ ਹੈ।
ਤੁਹਾਡੇ ਕਿੱਥੇ ਕਿੱਥੇ ਕਲੱਬ ਵੱਲ, ਕਿਹੜੀ ਕਿਹੜੀ ਜਗ੍ਹਾ ਤੁਹਾਡੇ ਮੈਂਬਰ ਜੁੜੇ ਨਾਲ ਤੁਹਾਡੇ ਨਾਲ?
ਸਾਡੇ ਪੂਰੇ ਪੰਜਾਬ ਦੇ ਵਿੱਚ ਮੈਂਬਰ ਜੁੜੇ ਹੋਏ, ਔਨਲਾਈਨ ਸਾਡੇ ਨਾਲ ਪੈਂਹਠ ਸੌ ਮੈਂਬਰ ਜੁੜਿਆ ਅਤੇ ਹੋਰ ਵੀ ਬਹੁਤ ਮੈਂਬਰ ਸਾਡੇ ਨਾਲ ਜੁੜਦੇ ਰਹੇ। ਅੱਜ ਵੀ ਅਸੀਂ ਘੱਟੋ ਘੱਟ ਸੌ ਸਰਟੀਫਿਕੇਟ ਅਤੇ ਸੌ I D card ਬਣਾ ਕੇ ਜਿਹੜਾ ਵੰਡਿਆ ਹੈ। ਸਾਡੇ ਨਾਲ ਸੌ ਮੈਂਬਰ ਅੱਜ ਨਵਾਂ ਜੁੜਿਆ ਹੈ।
ਠੀਕ।
ਹਾਂਜੀ, ਦੇਖਿਆ ਜਾਵੇ ਜੀ, ਲੰਮੇ ਸਮੇਂ ਤੋਂ ਮੀਟਿੰਗਾਂ ਚੱਲਦੀਆਂ ਪਈਆਂ ਤੁਹਾਡੀਆਂ, ਅੱਜ ਇੱਕ ਅਲੱਗ ਮੀਟਿੰਗ ਹੋਈ ਹੈ ਤੇ ਕੀ ਗੱਲਬਾਤ ਹੋਈ ਤੁਹਾਡੀ?
ਮੈਂ Arun Sarin, chairman state media club. ਅੱਜ ਸਾਡੀ ਸਰਕਟ ਹਾਊਸ ਦੇ ਵਿੱਚ ਮੀਟਿੰਗ ਸੀਗੀ ਕਿ ਅਸੀਂ ਵੀ ਇੱਕ ਸਾਰਿਆਂ ਨੇ ਡਿਸੀਜ਼ਨ ਲਿਆ ਸੀਗਾ ਕਿ ਜਿਹੜਾ ਕਿ ਪੰਜਾਬ ਦੇ ਵਿੱਚ ਲੋਕ ਨੇ ਜਿਹੜੇ ਹੜ੍ਹਾਂ ਦੀ ਚਪੇਟ ਦੇ ਵਿੱਚ ਆਏ ਨੇ, ਕਿ ਸਾਡਾ ਜਿਹੜਾ ਮੀਡੀਆ ਕਲੱਬ ਹੈ, ਕਿਉਂ ਨਾ ਇਹਨਾਂ ਦੀ ਵੀ ਮਦਦ ਕੀਤੀ ਜਾਵੇ। ਤਾਂ ਸਾਡੇ ਪ੍ਰਧਾਨ ਜੀ ਟੰਡਨ ਜੀ ਬੈਠੇ ਨੇ, ਅਸੀਂ ਸਾਰਿਆਂ ਨੇ ਰਲ ਕੇ ਇਹੀ ਡਿਸੀਜ਼ਨ ਲਿਆ ਸੀ ਕਿ ਅਸੀਂ ਪੈਸੇ ਇਕੱਠੇ ਕਰਕੇ ਅਤੇ ਡੀ ਸੀ ਸਾਹਿਬ ਨੂੰ ਦੇਣੇ ਨੇ। ਅਤੇ ਟੰਡਨ ਸਾਹਿਬ ਨੇ ਦੱਸਿਆ ਕਿ ਸੱਤਰ ਹਜ਼ਾਰ ਰੁਪਈਆ ਸਾਨੂੰ ਇਕੱਠਾ ਹੋ ਚੁੱਕਾ, ਬਾਕੀ ਅਸੀਂ ਹੋਰ ਵੀ ਇਕੱਠੇ ਕਰਕੇ ਅਸੀਂ ਦੋ ਚਾਰ ਦਿਨਾਂ ਦੇ ਵਿੱਚ ਹੀ ਇਹ ਜਿਹੜੇ ਪੈਸੇ ਨੇ ਡੀ ਸੀ ਸਾਹਿਬ ਦੇ ਹੈਂਡਓਵਰ ਕਰਾਂਗੇ, ਤਾਂ ਕਿ ਜਿਹੜੀਆਂ ਉਹਨਾਂ ਨੂੰ ਹੜ੍ਹ ਪੀੜਤਾਂ ਨੂੰ ਜਿਹੜੀਆਂ ਦਿੱਕਤਾਂ ਆ ਰਹੀਆਂ ਨੇ, ਤਾਂ ਉਹਨਾਂ ਤੱਕ ਉਹ ਪਹੁੰਚਾਏ ਜਾਣ, ਤਾਂ ਉਹਨਾਂ ਦੀ ਮਦਦ ਕੀਤੀ ਜਾ ਸਕੇ।
ਸਟੇਟ ਮੀਡੀਆ ਕਲੱਬ ਹੀ ਡੋਨੇਟ ਕਰ ਰਿਹਾ, ਕੋਈ ਹੋਰ ਕਲੱਬ?
ਹੋਰ ਕੋਈ ਕਲੱਬ ਦਾ ਅਸੀਂ ਨਹੀਂ ਜਾਣਦੇ, ਅਸੀਂ ਤਾਂ ਸਿਰਫ ਆਪਣੇ ਕਲੱਬ ਬਾਰੇ ਜਾਣਦੇ ਹਾਂ ਕਿ ਸਾਡਾ ਕਲੱਬ ਨੇ ਇਹ ਜਿਹੜਾ ਫੈਸਲਾ ਲਿਆ ਸੀ, ਉਹਦੇ ਜਿਹੜੇ ਐਫਰਟ ਚੱਲ ਰਹੇ ਨੇ ਅਤੇ ਉਹਦੇ ਥਰੂ ਅਸੀਂ ਇਹ ਚਾਹੁੰਦੇ ਹਾਂ ਕਿ ਅਸੀਂ ਇਹ ਮਦਦ ਕੀਤੀ ਕਰੀਏ ਹੜ੍ਹ ਪੀੜਤਾਂ ਦੀ। ਅਤੇ ਦੂਜੀ ਗੱਲ ਹੈ ਕਿ ਸਟੇਟ ਮੀਡੀਆ ਕਲੱਬ ਇੱਕ ਇਹ ਵੀ ਚਾਹੁੰਦਾ ਕਿ ਜਿੱਦਾਂ ਸਾਰੇ ਪੰਜਾਬ ਦੇ ਵਿੱਚ ਪ੍ਰੈਸ ਕਲੱਬ ਹੈਗੇ ਨੇ, ਤਾਂ ਇੱਕ ਪ੍ਰੈਸ ਕਲੱਬ ਹੈ ਜਿਹੜਾ ਲੁਧਿਆਣੇ ਵੀ ਬਣਾਇਆ ਜਾ ਸਕੇ, ਤਾਂ ਕਿ ਜਿੰਨੇ ਰਿਪੋਰਟਰਸ ਵਗੈਰਾ ਹੈਗੇ ਆ ਉਹਨਾਂ ਨੂੰ ਕੋਈ ਬੈਠਣ ਦੀ ਜਗ੍ਹਾ ਮਿਲੇ, ਕੋਈ ਉੱਥੇ ਪ੍ਰੈਸ ਦੀਆਂ ਮੀਟਿੰਗਾਂ ਹੋਣ। ਤਾਂ ਇੰਨਾ ਹੀ ਕਹਿੰਦਾ ਹੋਇਆ ਮੈਂ ਟੰਡਨ ਜੀ ਨੂੰ ਕਹੂੰਗਾ ਕਿ ਆਪਣੇ ਵਿਚਾਰ ਜਿਹੜੇ ਆ ਉਹ ਰੱਖੋ।
ਕਾਫੀ ਲੰਬੇ ਸਮੇਂ ਤੋਂ ਲੜਾਈ ਲੜ ਰਹੇ ਹੋ ਪ੍ਰੈਸ ਕਲੱਬ ਦੀ, ਕਿਤੇ ਨਾ ਕਿਤੇ ਕੀ ਕਮੀਆਂ ਰਹਿੰਦੀਆਂ ਨੇ, ਕਿਉਂ ਨਹੀਂ ਬਣ
ਦੇਖੋ, ਲੜਾਈ ਤਾਂ ਬਹੁਤ ਦੇਰ ਤੋਂ ਚੱਲ ਰਹੀ ਹੈ, ਕੋਈ ਸ਼ੱਕ ਨਹੀਂ ਹੈ, ਲੇਕਿਨ ਮੈਂ ਇਹੀ ਸਮਝੂੰਗਾ ਕਿ ਸਾਡੇ ਹੀ ਕੁਛ ਬੰਦੇ ਆ ਜਿਹੜੇ ਉਹ ਏਕਤਾ ਚਾਹੁੰਦੇ ਨਹੀਂ ਹੈ। ਏਕਤਾ ਨਾ ਹੋਣ ਕਾਰਨ ਹੀ ਮੇਨ ਕਾਰਨ ਹੈ ਕਿ ਲੁਧਿਆਣੇ ਨੂੰ ਪ੍ਰੈਸ ਕਲੱਬ ਜਿਹੜਾ ਨਹੀਂ ਮਿਲ ਰਿਹਾ। ਟੰਡਨ ਜੀ ਨੇ ਦੱਸਿਆ ਕਿ ਪ੍ਰੈਸ ਕਲੱਬ ਕਾਫੀ ਪ ਜਗ੍ਹਾ ਤੋਂ ਹਾਂ ਹੋ ਚੁੱਕੀ ਸੀ, ਲੇਕਿਨ ਫਿਰ ਕੋਈ ਨਾ ਕੋਈ ਅੜਚਨ ਆ ਜਾਂਦੀ ਹੈ ਜਿਹਦੇ ਕਾਰਨ ਉਹ ਰਹਿ ਜਾਂਦਾ। ਤਾਂ ਹੁਣ ਮੈਂ ਫਿਰ
ਕਿਤੇ ਨਾ ਕਿਤੇ ਵੱਡੇ ਅਦਾਰੇ ਉਹ ਦਫ਼ਤਰਾਂ ਬੈਠੇ ਨੇ ਜਿਹੜੇ ਸੋਸ਼ਲ ਮੀਡੀਆ ਕੰਮ ਕਰਦੇ, ਹੋਰ ਕੰਮ ਕਰਦੇ, ਉਹਨਾਂ ਨੂੰ ਬੈਠਣ ਦੀ ਜਗ੍ਹਾ ਨਹੀਂ ਕਿਤੇ ਨਾ ਕਿਤੇ।
ਕੁਝ ਉਹੀ ਮੈਂ ਗੱਲ ਕੀਤੀ ਹੈ ਕਿ ਬੈਠਣ ਦੀ ਕੋਈ ਜਗ੍ਹਾ ਨਹੀਂ ਹੈਗੀ। ਪ੍ਰੈਸ ਕਲੱਬ ਦੀ ਮੰਗ ਤਾਂ ਹੀ ਹੈ ਨਾ ਕਿ ਇਹਨਾਂ ਦੇ ਬੈਠਣ ਦੀ ਕੋਈ ਜਗ੍ਹਾ ਹੋ ਜਾਊਗੀ ਅਤੇ ਉੱਥੇ ਪ੍ਰੈਸ ਦੀਆਂ ਮੀਟਿੰਗਾਂ ਹੋ ਜਾਣਗੀਆਂ, ਤਾਂ ਉਹਦੇ ਵਿੱਚ ਸਾਰਿਆਂ ਦਾ ਹੀ ਫਾਇਦਾ ਵਾ।
ਤੇ ਉਹ ਸੀ ਐਮ ਸਾਹਿਬ ਵੀ ਵਾਅਦਾ ਕਰਕੇ ਗਏ ਸੀ, ਆਪਣੇ ਕੇਜਰੀਵਾਲ ਵੀ ਵਾਅਦਾ ਕਰਕੇ ਗਏ ਸੀਗੇ ਵੀ ਤੁਹਾਡਾ ਪ੍ਰੈਸ ਕਲੱਬ ਬਣਾਇਆ ਜਾਏ, ਗਰੰਟੀ ਦੇ ਗਏ ਸੀ, ਪਰ ਉਹ ਵੀ ਗਰੰਟੀ ਕਿਤੇ ਨਾ ਕਿਤੇ ਫੇਲ ਹੋਈ।
ਵਾਅਦਾ ਤਾਂ ਬਹੁਤ ਸਾਰਿਆਂ ਨੇ ਕੀਤਾ ਸੀਗਾ, ਲੇਕਿਨ ਵਾਅਦੇ 'ਤੇ ਖਰੇ ਨਹੀਂ ਉਤਰੇ।
ਇਹੀ ਦਿੱਕਤ ਆਈ ਹੈ ਸਾਨੂੰ, ਤਾਂ ਹੁਣ ਅਸੀਂ ਫੇਰ ਮੰਗ ਨੂੰ ਇਹਨੂੰ ਚੱਕਿਆ ਤਾਂ ਕਿ ਅਸੀਂ ਚਾਹੁੰਦੇ ਹਾਂ ਕਿ ਲੁਧਿਆਣੇ ਨੂੰ ਪ੍ਰੈਸ ਕਲੱਬ ਮਿਲ ਜਾਏ ਅਤੇ ਜਿਹਦੇ ਨਾਲ ਪ੍ਰੈਸ ਵਾਲਿਆਂ ਦੀਆਂ ਜਿਹੜੀਆਂ ਦਿੱਕਤਾਂ ਨੇ ਉਹ ਦੂਰ ਹੋ ਜਾਣ। ਧੰਨਵਾਦ।